ਹਾਂ ਬਾਈ ਗੱਡੀਆਂ ਵਾਲਿਆ ਮੁੰਡਿਆ, ਉਹ ਹਰੀਕਿਆਂ ਵਾਲਿਆ
ਮੈਂ ਲਿਖਾਉਣਾ ਚੀਜ਼।
ਕੀ
ਮੈਂ ਲੈ ਲੈ ਸਾਢੇ ਪੰਜ ਲਿਖਾਈ ਇਹਦੀ ਆ।
ਯਾਰ ਹਲਕੀ ਜੀ ਗਲਾਰੀ ਛੱਡ ਦੇ ਯਾਰ ਦਾ ਬਸ।
ਪੰਜ ਲੱਗਿਆ ਦਾ ਪੁੱਛ ਲਾ।
ਚੱਲ ਇੱਕ ਮਿੰਟ ਛੱਡ, ਛੱਡ ਇੱਕ ਮਿੰਟ, ਇੱਕ ਮਿੰਟ ਛੱਡ ਤਾਂ ਦੇ।
ਪੰਜ ਲੱਗਿਆ।
ਲੈ ਵੀ
ਆਪੋ ਆਪਣੀ ਛੱਡ ਯਾਰ, ਆਪੋ ਹੋ ਗਈ ਆਪੋ।
ਉਹ ਆਪੋ ਆਪਣੀ ਲਿਖਾਈ ਫੜਾ, ਉਹ ਫੜਾ ਦੇ, ਉਹ ਛੱਡ ਦੇ ਹੁਣ ਤੂੰ, ਕੋਈ ਨਹੀਂ, ਆਪੋ ਆਪਣੀ।
ਚੱਲ ਛਾ ਉਹੀ ਪਚਵੰਜਾ ਹੋ ਗਈ ਆਪੋ ਆਪਣੀ ਲਿਖਾਈ।
ਸਾਢੇ ਪੰਜ ਹੋ ਗਿਆ, ਪਚਵੰਜਾ ਸੌ ਹੋ ਗਿਆ, ਲਿਖਾਈ ਆਪੋ ਆਪਣੀ ਹੋ ਗਿਆ।
ਜਾ ਸਾਢੇ ਪੰਜ ਹੋ ਗਈ ਬਸ ਸਾਢੇ ਪੰਜ ਜਾ।
ਵਾਹ ਹੋ ਗਿਆ ਯਾਰ, ਛੱਡ ਦੇ, ਉਹ ਛੱਡ ਦੇ ਹੁਣ ਇਹਨੂੰ।
ਚੱਕ ਲੈ ਵੀ ਬਾਜਵਾ ਸਾਹਿਬ ਨੇ ਸੌਦਾ ਦਿੱਤਾ ਕਰਾ।
ਆ ਕਰਿਆ ਆਪ ਹੀ ਕਰਿਆ, ਆਪ ਹੀ ਕਰਿਆ।
ਤੇ ਹਾਂ ਪਿੰਡ ਕਿਹੜਾ ਆਪਣਾ? ਸੋਥਾ ਪਿੰਡ ਆ ਬਾਈ ਦਾ। ਤੇ ਆ ਪੱਠ ਆ, ਲੈ ਵੀ ਬਰਬਰੀ ਪੱਠ ਲੈ ਕੇ ਆਇਆ ਸੀਗਾ ਤੇ ਪਚਵੰਜਾ ਸੌ ਦਾ ਕਰਤਾ ਲਿਖਾਈ ਆਪੋ ਆਪਣੀ।
ਹਾਂ ਹਾਂ ਹਾਂ, ਸੌ ਸੌ ਮੇਰਾ ਵੀ ਬਣ ਗਿਆ ਬਾਈ।
ਗਣਾਓ ਪੈਸੇ ਵੀ। ਕੋਈ ਨਹੀਂ ਕੋਈ ਨਹੀਂ, ਉਹਦਾ ਤੈਨੂੰ ਚੈੱਕ ਹੀ ਕੱਟ ਦਿਆਂਗੇ।
ਬਾ ਬਾਈ ਕੱਟਣਾ ਹੀ ਪਊਗਾ।
ਉਹ ਇਹਨਾਂ ਦੀ ਮੰਡੀ ਤੇ ਜਾਏਂਗੇ ਤੈਨੂੰ ਪਰਚੀ ਛਡਾ ਦਿਆਂਗੇ, ਕੋਈ ਨਹੀਂ ਕਿਤੇ।
ਨਾ ਪਰਚੀ ਨਹੀਂ, ਇੱਥੇ ਬਣਾਵਾਂਗੇ ਖਾਣ ਪੀਣ।
ਆ ਗਿਆ। ਲਓ ਦੁਬਾਰਾ ਫੇਰ ਤੁਹਾਨੂੰ ਦਿਖਾ ਦਿੰਦੇ ਆ ਪੱਠ ਬਰਬਰੀ।
ਮੈਨੂੰ ਸੌ ਦਿੰਦੇ ਨੇ, ਮੈਨੂੰ ਸੌ ਦਿੰਦੇ ਨੇ ਤੇ ਮੈਂ ਸੌਦਾ ਕਰਾਉਣਾ।
ਲਓ ਵੀ ਆਹ ਸੌਦਾ ਤੁਹਾਨੂੰ ਦਿਖਾਉਣੇ ਆ, ਬਹੁਤ ਚੰਗੀ ਬੱਕਰੀ ਆ। ਤੇ ਇਹ ਕਿਹਦੇ ਕੋਲੇ ਆ ਬਾਈ ਜੀ?
ਆਪਣੇ ਕੋਲ
ਬੱਬੂ ਛੱਤੇ ਵਾਲਾ, ਮਸ਼ਹੂਰ ਵਪਾਰੀ ਆ ਦੋਸਤੋ ਇਸ ਏਰੀਏ ਦੇ ਇਹ, ਤੇ ਬਹੁਤ ਚੰਗੀਆਂ ਬੱਕਰੀਆਂ ਰੱਖਦੇ ਆ। ਤੇ ਅੱਜ ਸੂਰੇਵਾਲਾ ਬੱਕਰਾ ਮੰਡੀ ਤੇ ਇਹ ਪਹੁੰਚੇ ਆ ਬੱਕਰੀ ਲੈ ਕੇ। ਤੇ ਬਾਈ ਜੱਗੀ ਕਰਾਉਂਦਾ ਸੌਦਾ। ਤੇ ਬਾਈ ਤੁਹਾਡਾ ਕਿਹੜਾ ਪਿੰਡ ਆ ਲੈਣ ਵਾਲਿਆਂ ਦਾ?
ਆਪਣਾ ਮਾਹੂ ਆਣਾ ਬੋਤਲਾ ਜੀ।
ਮਾਹੂਆਣਾ ਬੋਦਲਾ। ਇਹਨਾਂ ਵੀਰਾਂ ਨੇ ਲੈਣੀ ਹੈ ਬੱਕਰੀ। ਤੇ ਹਾਂ ਬਾਈ ਕੀ ਮੰਗਿਆ?
ਇਹਦਾ ਪੰਤਾਲੀ ਹਜ਼ਾਰ ਮੰਗਿਆ ਬਾਈ।
ਲੈ ਵੀ ਪੰਤਾਲੀ ਹਜ਼ਾਰ ਬਾਈ ਨੇ ਕਰਤਾ ਮੁੱਲ। ਤੇ ਜੱਗੀ ਹੁਣ ਜੱਗੀ ਦੇ ਪਟਾਕੇ ਵੇਹਨੇ ਕਿਵੇਂ ਪਾਉਂਦਾ ਜੱਗੀ ਪਟਾਕੇ ਸੌਦਿਆਂ ਦਾ।
ਆ ਫੜ, ਕਿੰਨੇ ਦੇਣੀ ਜਾਇਜ਼ ਕਾ?
ਤੂੰ ਲਾ ਵੀ ਕੁਝ ਮੈਨੂੰ, ਤੂੰ ਪੰਤਾਲੀ ਫੜਾ ਦੇ ਲੈ।
ਵੀਹ ਹਜ਼ਾਰ ਦੀ ਕਰਤੀ ਆ।
ਠੀਕ ਹੈ,
ਨਹੀਂ ਯਾਰ, ਬਾਲਾ ਧੱਕਾ।
ਪਾ ਖੁਸ਼ ਹੋ ਕੇ ਪਾਲਾ
ਵਧੀਆ ਦੋ ਟੋਟੇ ਕਰਤੇ,
ਹਾਂ, ਦੋ ਟੋਟੇ ਕਰਤੇ ਨੇ, ਦੋ ਢੇਰੀਆਂ ਬਣਾਤੀਆਂ।
ਪਾਲਾ ਪਾਲਾ। ਹੋਰ ਫਿਰ ਕੀ ਆ, ਫਿਰ ਕੱਚੇ ਪੱਕੇ ਅਠਾਰਾਂ ਸਤਾਰਾਂ ਲਈਏ। ਪਾਲਾ ਖੁਸ਼ ਹੋ ਕੇ। ਕਿੰਨੇ ਕਹਿਣਾ ਜਾਇਜ਼?
ਨੋਟ ਨਹੀਂ ਵੜਨ ਦੇਣਾ।
ਹਾਂ ਨਾ ਹਾਂ ਹਾਂ
ਹਾਂ ਨਾ, ਇੱਕੋ ਹੀ ਗੱਲ। ਇੱਧਰ ਵੇਖ ਲਾ, ਭਾਵੇਂ ਆਪਣੀਆਂ ਵੱਡੀਆਂ ਛੋਟਾ ਚਾਲੀ ਹਜ਼ਾਰ ਦੀ ਲੈ ਜਾ ਯਾਰ,
ਚੱਕ
ਆ ਲੈ ਯਾਰ,
ਪੰਜ ਹਜ਼ਾਰ ਨਹੀਂ ਦੇਣਾ।
ਪੰਜ ਹਜ਼ਾਰ ਦਾ ਵਟਾ।
ਸਾਡੀਆਂ ਵੇਖ ਫਿਰ ਇੱਕੀ ਹਜ਼ਾਰ ਦੀ ਕਰਤੀ।
ਇਹ ਹਜ਼ਾਰ ਮਾਰ ਦੇਣਾ, ਮੈਂ ਪੰਜ ਹਜ਼ਾਰ ਠੋਕਿਆ ਤੈਨੂੰ।
ਉਹ ਇੱਕੀ ਹਜ਼ਾਰ ਦੀ ਕਰਤੀ ਯਾਰ। ਪਾ ਖੁਸ਼ ਹੋ ਕੇ।
ਨਹੀਂ ਹੋਣੀ,
ਉਹ ਠੀਕ ਆ, ਬਾਈਆਂ ਨੂੰ ਜਾਣੀ ਆ, ਕਿੱਥੋਂ ਆਏ ਇੰਨੀ ਵਾਟੋਂ ਆਣਾ ਵੀ।
ਨਹੀਂ ਨਹੀਂ
ਓਏ ਭੋਮੇ, ਇੱਕੀ ਹਜ਼ਾਰ ਦੀ ਕਰਤੀ।
ਠੀਕ ਆ। ਹਾਂ ਬਾਈ ਬੋਲ।
ਨਹੀਂ ਨਹੀਂ ਹੋਣੀ ਬਾਈ।
ਹਾਂ ਨਾ ਕਹਿ।
ਮੈਂ ਤਾਂ ਚਾਲੀ ਦੀ ਲੈ ਜਾਣਾ ਜੇ ਤੂੰ ਆ ਗਿਆ।
ਆ ਲੈ, ਪੂਰੇ ਬਾਈ ਹਜ਼ਾਰ ਦੀ ਹੋ ਗਈ ਯਾਰ।
ਪੰਜ ਫੇਰ ਘਟ ਗਿਆ ਇਹਦੇ ਕਰਕੇ।
ਪਾਲਾ ਖੁਸ਼ ਹੋ ਕੇ।
ਲੈ ਯਾਰ ਬਾਈ, ਮੈਂ ਪੰਜ
ਉਹ ਪਾਲਾ ਹੁਣ, ਪਰ ਪੰਜਾਂ ਹਜ਼ਾਰਾਂ ਨਾਲ ਉਹਨਾਂ ਨੇ ਵੀ ਪਾਲਣੀ ਆ।
ਬੱਕਰੀ ਵੀ ਵੇਖ ਤੂੰ, ਬੱਕਰੀ
ਹਾਂ ਉਹਨਾਂ ਨੇ ਬਾਈ
ਵੇਖ ਕੇ ਹੋਰ ਕੀ ਆ, ਵੇਖ ਲਈ ਬੱਕਰੀ ਨੀ ਵੇਖੀ ਕਦੇ।
ਭੈਣ ਘੋੜੇ ਵਰਗੀ ਬੱਕਰੀ ਆ।
ਬੱਕਰੀ ਤਾਂ ਬਹੁਤ ਚੰਗੀ ਆ ਬਾਈ।
ਬੈਠੇ ਮੁੱਲ ਦਾ
ਹੂੰ ਹੂੰ ਬਾਈ ਹਜ਼ਾਰ ਕਹਦਾ
ਜਾਇਜ਼ ਕਰ ਮੁੱਲ ਬਾਈ,
ਨਹੀਂ ਨਹੀਂ ਮੁੱਲ
ਜਾਇਜ਼ ਕਾ ਨੇੜੇ ਜੀ।
ਅਗਲਿਆਂ ਨੇ ਵੀ ਲਿਜਾਣੀ ਹੈ ਘਰੇ ਸਾਂਭਣੀ ਹੈ, ਜੇ ਭਾ ਨਾ ਬਣੂ। ਸਤਿ ਸ੍ਰੀ ਅਕਾਲ ਬਾਈ।
ਠੀਕ ਹੈ।
ਚੱਲ ਤੇਈ ਦੀ ਹੋ ਗਈ ਯਾਰ, ਨਵੇੜ ਪਰੇ ਕੰਮ।
ਹਾਂ
ਨਹੀਂ
ਤੇਈ ਦੀ ਕਰ।
ਬਾਜੀ
ਜਾ ਹੋ ਗਈ ਯਾਰ, ਜੀਤਾ ਗਏ।
ਨਹੀਂ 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 ਹੋਣੀ ਮੈਂ ਨਹੀਂ
ਉਹ ਜੀਤੇ ਦੇ ਨਹੀਂ ਮੋੜਦੇ, ਤੇਈ ਹਜ਼ਾਰ ਦੀ ਕਰਤੀ ਬਾਈ,
ਕਾਲੇ ਬੱਕਰੀ ਖਿੱਚੀ ਮਗਰ ਨੂੰ।
ਯਾਰ, ਬਾਲੀ ਪਕਾਈ ਆਪਾਂ ਮਾਰਦੇ ਨੀ।
ਉਹ ਤੇਈ ਦੀ ਕਰਤੀ ਯਾਰ,
ਓਏ ਮੇਰੀ ਗੱਲ ਸੁਣ ਜੱਗੀ, ਬਾਲੀ ਆਪਾਂ ਪਕਾਈ ਮਾਰਦੇ ਨਹੀਂ।
ਠੀਕ ਆ।
ਹੁਣ ਕਰਦੇ ਸੌਦੇ ਦੇ ਪੈਂਤੀ ਹਜ਼ਾਰ ਦੀ ਬੱਕਰੀ ਲੈ ਜਾ।
ਚੌਵੀ ਦੀ ਹੋ ਗਈ ਯਾਰ, ਜਾ ਹੋ ਖੁਸ਼, ਜਾ ਹੋ ਗਈ,
ਉਹ ਲੈ ਯਾਰ,
ਚੱਕਾ
ਜਾ ਹੋ ਗਈ।
ਉਹ ਨਹੀਂ ਹੋਣੀ ਜੱਗੀ, ਨਹੀਂ ਹੋਣੀ।
ਓਏ ਪਾਲਾ ਓਏ,
ਉਹ ਬੱਕਰੀ ਚੰਗੀ ਹੈ ਜੱਗੀ।
ਉਹ ਜਿਆਦੇ ਚੌੜਾ ਹੋਈ
ਹੁਣ
ਹਾਂ ਨਹੀਂ ਹੁੰਦਾ
ਜਾਂਦਾ।
ਤੂੰ ਡੀਸੀ ਬਣ ਗਿਆ, ਹੋਰ ਕੀ ਆ, ਮੰਨਦਾ ਤਾਂ ਨਹੀਂ ਕਿਸੇ ਦੀ ਨਾ।
ਚੰਗੀ। ਉਹ ਡੀਸੀ ਕਿੱਥੋਂ
ਚੌਵੀ ਹਜ਼ਾਰ ਦੀ।
ਡੀਸੀ ਨੂੰ ਆ ਨਾਲ ਹੀ ਖੜਿਆ।
ਹੂੰ ਇੱਕ ਮਿੰਟ ਮੇਰੀ ਸਲਾਹ ਕੋਲ ਭਾਵੇਂ ਇੱਕੋ ਹੀ ਗੱਲ ਕਵਾਂ, ਹਾਂ ਜਾਂ ਨਾ?
ਹਾਂ ਕਹਿ ਕਹਿ ਕਹਿ
ਪੂਰੇ ਪੱਚੀ ਦੀ ਹਾਂ ਜਾਂ ਨਾ ਕਹਿ।
ਉਹ ਨਹੀਂ ਭਰਾਵਾ, ਉਹ ਯਾਰ
ਜਾ ਹੋ ਗਈ ਯਾਰ, ਆ ਜਾਓ ਬਾਈ ਯਾਰ,
ਚੱਕ ਆ ਜਾ ਬਾਈ।
ਬੱਕਰੀ ਉਹ ਜੱਗੀ ਉਹ ਨਹੀਂ ਯਾਰ ਮੰਨ ਬੱਕਰੀ ਲੈ ਕੇ ਜਾਣੀ ਬੱਤੀ ਹਜ਼ਾਰ ਦੀ ਲੈ ਜਾ।
ਪਾਲਾ ਖੁਸ਼ ਹੋ ਗਏ। ਓਏ ਆ ਜਾ, ਕੁਛ ਨਹੀਂ ਹੁੰਦਾ, ਹੋ ਗਈ ਯਾਰ, ਉਹ ਜਾ ਕਰਤੀ। ਆ ਲਾ ਯਾਰ,
ਲੈ ਉਹ ਪੱਕੀ ਰੁਪਏ ਲਾ ਕੇ ਲੈ ਜਾ।
ਇੱਕੋ ਹੀ ਕਹ ਹਾਂ ਨਾ, ਇੱਕੋ ਹੀ ਕਹਿ ਫਿਰ।
ਹਾਂ ਇੱਕੋ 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 ਹੀ ਪੂਰੇ ਤੀਹ ਹਜ਼ਾਰ ਦੀ ਲੈ ਜਾ ਬੱਕਰੀ।
ਹਾਂ
ਚੱਕ
ਹਾਂ
ਪੂਰੇ ਛੱਬੀ ਹਜ਼ਾਰ ਦੀ ਦੇ।
ਹੋ ਗਈ ਹੋ ਗਈ ਹੋ ਗਈ
ਜਾ ਹੋ ਗਈ ਯਾਰ, ਜਾ ਹੋ ਗਈ, ਛੱਡ, ਹੋ ਗਈ ਯਾਰ, ਹੋ ਗਈ ਯਾਰ, ਹੋ ਗਈ।
ਲਿਖਾਈ ਕਰਾ ਦੇ ਯਾਰ।
ਵਾਹ ਬਾਈ ਵਾਹ।
ਲੈ ਜਾ ਲੈ, ਖੁਸ਼ ਆ?
ਆ ਲਓ ਜੀ।
ਲਿਆ ਬਾਈ।
ਚੱਕ ਬਈ, ਕਰੋ ਗੂਗਲ ਪੇ।
ਹੂੰ ਹਾਂ
ਮੇਰਾ ਮੈਕ ਡਿੱਗ ਪਿਆ ਬਈ, ਜੇ ਕਿਸੇ ਕੋਲੇ ਹੈਗਾ ਤਾਂ ਦੇ।
ਹੂੰ ਉਹ ਤੇਰੇ ਨਾਲ ਗਵਾਹੀ ਰੱਖੀ ਸਾਰੇ ਤੋਂ।
ਆ ਆ ਵੀਡੀਓ ਜੀ, ਵੀਡੀਓ ਜੀ ਆ ਗਿਆ ਜੇ ਬਾਈ ਹੈਪੀ ਦਾ ਮੈਕ ਡਿੱਗ ਪਿਆ, ਜੇ ਕਿਸੇ ਕੋਲ ਹੋਇਆ ਤਾਂ ਜ਼ਰੂਰ ਦਿਓ ਜੀ।
ਹੂੰ ਹੂੰ
ਲਓ ਵੀ ਬਹੁਤ ਵਧੀਆ ਸੌਦਾ ਹੋਇਆ, ਬੱਕਰੀ ਵੀ ਬਾਈ ਬਹੁਤ ਸਿਰਾ ਮੜਾ।
ਬਹੁਤ ਚੰਗੀ ਬੱਕਰੀ ਆ ਬਾਈ, ਮੇਮਣੇ ਵੀ ਕਿਹਦਾ ਤਿੰਨ ਦੇ ਸਕਦੀ ਐ।
ਹਾਂ ਬਹੁਤ ਵਧੀਆ ਬੱਕਰੀ ਆ, ਕੱਦ ਕਾਠ ਵਾਲੀ ਆ।
ਇੱਕ ਤਾਂ ਲੱਗਿਆ।
ਉਹਨੂੰ ਜ਼ੂਮ ਕਰਕੇ ਦਿਖਾਉਣੇ ਆ ਦੋਸਤੋ, ਬੱਕਰੀ ਬਹੁਤ ਚੰਗੀ ਆ।
ਇੱਕ ਹੋਰ ਵੇਚਣੀ ਆ, ਉਹ ਦੇ ਦੇਂਗੇ ਆਪਾਂ ਬਾਈ ਹਜ਼ਾਰ ਦੀ। ਆ ਕੁੰਡੇ ਨੱਕ ਵਾਲੀ
ਮੜਾ ਬਾਈ ਵਿਖਾਈ ਮੂੰਹ ਇਹਦਾ।
ਹਾਂ ਬਾਈ ਲਓ ਜੀ,
ਲਓ ਵੀ ਮੂੰਹ ਮੱਥੇ ਦੀ ਬਹੁਤ ਚੰਗੀ ਆ।
ਸੂਣ ਵਾਲੀ ਹੈ।
ਸੀ ਯਾਰ ਬਾਈ ਯਾਰ।
ਤੇ ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਉਣਾ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ।
ਕਿਹੜਾ ਆਪਣੇ ਵਪਾਰੀ ਤੇ ਲੱਗਿਆ ਹੋਊਗਾ, ਉਹ ਨਹੀਂ ਰੱਖੂ।
ਲਓ ਵੀ ਚੱਲ ਪਿਆ ਸੌਦਾ ਮੰਗੇ ਕਰਾਈ ਵਾਲੇ ਵਾਲੇ ਨਾਲ।
ਸਹੁੰ ਪਾ ਕੇ ਦੱਸੀ ਵੀ ਹਾਂ ਸਹੀ ਇੰਨੇ ਦੀ।
ਤੇ
ਚੰਗੀ ਆ ਬੱਕਰੀ।
ਕਿੰਨੇ ਦੀ ਸੀ ਸਹੀ ਸਹੀ?
ਇੰਨੇ ਇੰਨੇ ਦੀ ਤੇਰੀ ਸੌ।
ਬਾਈ ਕਹਿੰਦਾ ਛੇ ਲੱਗੇ
ਉਹਨਾਂ ਨਾਲ ਦੱਸੀ ਵੈਸੇ ਤਾਂ
ਉਹ ਤਾਂ ਕੋਈ ਨਾ, ਤਾਂ ਲੋਲਾ, ਉਹ ਤਾਂ ਉਹ ਤਾਂ ਕੱਲਾ ਐ ਹੈਗਾ ਵੈਸ ਕੱਲਾ ਘਮਾਉਣ ਵਾਲਾ।
ਤੁਸੀਂ ਕੋਲੇ ਸਾਰਿਆਂ ਦਾ ਕੋਈ ਛੇ ਹਜ਼ਾਰ ਦਿੰਦੇ
ਸਰੀਰ ਵੇਖ ਕਿੱਥੇ ਪਿਆ ਮੋਟਾ।
ਰੱਖ ਲੈ, ਤੇਰੀ ਜਿੱਤ ਹੈ।
ਛੇ ਸੋਲਾਂ
ਹੁਣ ਸਾਰੀਆਂ ਮੰਡੀ ਦੀਆਂ ਵੇਚ ਕੇ ਤੈਨੂੰ ਫੜਾ ਦੇਣਾ ਜੇ ਤੇ ਖੁਸ਼ ਹੋ ਜੂ।
ਇੱਕ ਦਾ ਸੀ।
ਬਾਈ ਯਾਰ ਕੰਨਾਂ ਦੀ ਕੁਆਲਿਟੀ ਵੀ ਹੈ ਯਾਰ।
ਹਾਂਜੀ ਹਾਂਜੀ
ਹਾਲੇ ਬਾਈ ਨੇ ਵੀ ਕਹਾ ਵੇਚਣੀ, ਅਗਲੇ ਨੂੰ ਦੋ ਪੈਸੇ ਵੀ ਨਾ ਹੈਗੇ ਨੇ।
ਬਾਈ ਕੀ ਆਂਦਾ ਕੀ
ਗੱਬਣ ਵੀ ਹੈ ਯਾਰ, ਸਾਢੇ ਤਿੰਨ ਮਹੀਨੇ
ਉਹ ਗੱਬਣ ਕਰਕੇ ਲਈ
ਬਾਈ ਜੀ ਕੀ ਤੁਸੀਂ ਕੀ ਆਖਿਆ ਅਖੀਰ ਲੈਣਾ ਦੇਣਾ?
ਖੀਰ ਕਰ ਦਾਂਗੇ, ਕਰ ਦੱਸਣ ਦਾ ਮਾੜਾ ਮੋਟਾ ਵਾਧਾ ਤਾਂ ਸਹੀ।
ਕਿੰਨੇ ਦਾ ਨੇ ਸੇਵਕ
ਤੁਸੀਂ ਆਖਿਆ ਕੀ ਆ, ਮੰਗਿਆ ਕੀ ਆ?
ਮੈਂ ਤਾਂ ਸਾਢੇ ਅੱਠ ਕਹਿ ਦਿੰਦਾ,
ਲਓ ਬਈ
ਕੱਚੇ ਨਹੀਂ ਸੀ ਲਾਏ, ਇਹ ਤਾਂ ਪੰਜ ਹੀ ਆਂਦੇ ਮੈਨੂੰ ਹਜ਼ਾਰ ਮੈਂ ਪਾਤਾ
ਠੀਕ ਆ,
ਯਾਰ ਇਹਨੇ ਧੱਕੇ ਨਾਲ ਪਤਾ ਆਪਾਂ ਚੱਲ ਸਾਂਝੇ ਬੰਦੇ ਦੀ ਮੋੜ ਹੀ ਨਹੀਂ ਯਾਰ।
ਬੰਦਾ ਵਿਚਾਲੇ ਸੀ।
ਮੈਂ ਤਾਂ ਪਚਵੰਜਾ ਸੌ ਤੱਕ ਲੈਂਦਾ ਸੀਗਾ, ਇਹਨੇ ਫੇਰ ਪੰਜ ਸੌ ਪਵਾਤਾ।
ਜੈ ਜੀ ਕਰਾ ਦੇ ਯਾਰ ਬਾਈ।
ਸੱਤ ਕਰ ਲੈ ਯਾਰ। ਠੀਕ ਹੈ, ਲਓ ਜੀ ਸੌਦਾ ਜਮਾ ਬਿਲਕੁਲ ਨੇੜੇ ਆ।
ਉਹ ਬਾਈ ਯਾਰ ਪਤਾ ਕੀ ਗੱਲ ਹੈ, ਤੈਨੂੰ ਮੈਂ ਦੱਸਦਾ ਗੱਲ ਵੀ ਜਦੋਂ ਤੇਰੇ ਕੋਲੇ ਉੱਠ ਕੇ ਨਾ ਸੀ ਤੂੰ ਮੁੜ ਕੇ ਨਾ ਜੇ ਕਿਸੇ ਨੇ ਸਾਡੇ ਮਗਰ ਕਰਨਾ
ਨਹੀਂ ਠੀਕ ਹੈ, ਉਹ ਠੀਕ ਹੈ ਹੁਣ, ਉਹ ਠੀਕ ਹੈ ਫਿਰ ਹੁਣ।
ਆ ਲੈ ਰੱਖ ਲੈ, ਕੋਈ ਨਹੀਂ।
ਨਹੀਂ ਥੋੜਾ ਇੱਕ ਛਾਲ ਹੋਰ ਮਾਰ ਦੇ ਥੋੜੀ ਜਿਹੀ।
ਸਹੀ ਆ ਭਰਾ, ਮੈਂ ਵੀ ਵੇਚਣੀ ਆ, ਕਹਿੰਦਾ ਦੋ ਰੁਪਏ ਬਣੇ ਨਾ ਫਾਇਦਾ ਕੀ ਆ।
ਆ ਲੈ ਫੜ ਫਿਰ ਛਾਲ ਮੁਰਾਦ ਨਾਲ ਫੜ ਫੜ ਲੈ,
ਜਿੱਥੇ ਤੂੰ ਦੇਣ ਨੂੰ ਫਿਰਨਾ ਉੱਥੇ ਮੈਂ ਵੇਚੂਗਾ ਮਸਾਂ ਕੋਈ।
ਉਹ
ਹਾਂ ਫੜ ਲਾ
ਉਹ ਫੜ ਤਾਂ ਲੈ।
ਤੂੰ ਬੋਲ ਦੇ ਯਾਰ, ਬੋਲ ਤਾਂ ਦੇ।
ਉਹ ਛਾਲੀ ਬਲਾ ਉਹ ਫੜ ਤਾਂ ਲਵੇ ਲੈ, ਉਹ ਤੂੰ ਫੜ ਤਾਂ ਲੈ ਨੋਟ।
ਬੋਲ ਤਾਂ ਦੇ ਕਰੀ ਪਹਿਲਾਂ ਦੱਸ ਤਾਂ ਸਹੀ। ਉਹ ਫੜ ਤਾਂ ਲਊਂਗਾ ਕਿ ਮਾੜਾ ਮੋਟਾ ਦੱਸ ਤੇ ਫੜ ਵੀ ਲੈਨੇ ਆ।
ਉਰੇ ਕਰ ਹੱਥ ਯਾਰ, ਉਰੇ ਦਾ ਕਰ, ਉਰੇ ਦਾ ਕਰ ਦੇ
ਲੈ ਦੱਸ।
ਉਹ ਚੱਲ
ਓਏ
ਹੱਥ।
ਬੋਲ ਦੇ ਦੇ।
ਇਹ ਕੀ ਬੋਲ ਤਾਂ ਦੇ ਫਿਰ।
ਛੇ ਹਜ਼ਾਰ ਆ ਯਾਰ।
ਆ ਲੈ ਛੀ ਤਰਦਾ ਰੱਖ ਲੈ, ਲਿਖਾਈ ਇਹਨਾਂ ਤੋਂ ਕਰਾ ਦੇ।
ਹਾਂ
ਉਹ ਯਾਰ
ਉਹ ਬਾਈ ਯਾਰ ਤੂੰ ਜਿੱਥੇ ਵੇਚਦਾ ਤੇਰੀ ਬਹੁਤ ਚੰਗੀ ਵਿਕੀ ਜਾਂਦੀ ਆ।
ਲਿਖਾਈ ਕਰਾ ਦੀ ਮੇਰੀ ਬਸ ਵਿੱਚ ਸਾਰਾ ਕੁਝ ਕਰਦੀ, ਲਿਖਾਈ ਕਰਾ ਦੀ ਲੈ।
ਆ ਲੈ
ਆਪਾਂ ਤਾਂ ਬੋਲੇ ਵੀ ਨਹੀਂ ਗੇ ਤੁਹਾਡੀ ਪੰਚਾਇਤ ਮੂਹਰੇ ਯਾਰ।
ਯਾਰ ਨਹੀਂ
ਆ ਲੈ ਫੜ ਲੈ, ਛੀ ਪੇ ਕਾ ਰੱਖ ਲੈ, ਲਿਖਾਈ ਤੋਂ ਕਰਾ ਦੇਣਾ। ਦੋ ਸੌ ਵੀ ਨਹੀਂ ਪੈਣਾ
ਛੇ ਥੋੜਾ ਯਾਰ,
ਸੱਤ ਹਜ਼ਾਰ ਕਰਾ ਦੇ
ਸੱਤ ਠੀਕ ਹੀ।
ਬਾਈ ਯਾਰ, ਵੇਚਣੀ ਹੈਗਾ ਅਗਲੇ ਨੇ ਵੀ। ਬਾਈ ਯਾਰ ਅਗਲੇ ਨੂੰ ਵੀ ਰੋਟੀ ਬਣ ਜੇ ਵਿੱਚੋਂ ਦੇਣ ਵਾਲੀ ਗੱਲ ਕਰ।
ਪੈਂਹਠ ਸੌ ਯਾਰ ਦੇ ਦੇ ਬਸ, ਠੀਕ ਹੈ।
ਆ ਲੈ ਫੜ ਯਾਰ, ਉਹ ਫੜ ਤਾਂ ਲੈ, ਉਹ ਕੱਢੀ ਦੋ ਸੌ ਦਾ ਨੋਟ।
ਉਹ ਨਹੀਂ ਠੀਕ ਹੈ ਫਿਰ ਹੁਣ ਅਸਲੋਂ ਥੋੜਾ ਯਾਰ ਹੁਣ ਥੱਲੇ ਆਈ ਜਾਣਾ ਯਾਰ।
ਉਹ ਨਹੀਂ ਨਹੀਂ, ਮੈਂ ਮੈਨੂੰ ਪਹਿਲਾਂ ਹੀ ਉਹ ਕਰੜੀ ਪਈ ਆਉਂਦੀ ਆ।
ਉਹ ਠੀਕ ਹੈ ਯਾਰ, ਹੁਣ
ਬਾਹਠ ਸੌ ਦੀ
ਉਹ ਲੱਗੇ ਆ, ਇੰਨੇ ਲੱਗੇ ਆ, ਮੇਰੇ ਸਾਹਮਣੇ ਲੱਗੇ ਆ।
ਤੇ ਗੱਬਣਾ ਯਾਰ।
ਉਹ ਲੱਗੇ ਉਹ ਮੁੜ ਕੇ ਮਿਲਦੇ ਨਹੀਂ ਜਿਹੜੇ ਤੜਕੇ ਲੱਗ ਗਏ ਲੱਗ ਗਏ।
ਆ ਲੈ ਯਾਰ, ਬਾਹਠ ਸੌ ਦੀ ਤੇਰਾ ਚਿੱਤ ਮੰਨਦਾ ਤੇਰਾ ਰੁਪਈਏ ਫੜਾ, ਦੋ ਸੌ ਕੱਢੀ ਨੋਟ।
ਇਹ ਤੋਂ ਬਾਅਦ ਲੱਗ ਗਏ ਮੈਂ ਬੱਕਰੀ ਫਰੀ ਛੱਡ ਦੂੰਗਾ ਲੈ, ਇਹ ਤੋਂ ਬਾਅਦ ਲੱਗ ਗਏ ਤਾਂ।
ਓਏ ਸਮਾਂ ਹੀ ਹੁੰਦਾ ਯਾਰ। ਹੁਣ ਕੀ ਰਹਿ ਗਿਆ ਬਾਈ ਯਾਰ?
ਲਓ ਵੀ ਆਹ ਬੱਕਰੀਆਂ।
ਫ- ਫ- ਕੱਢੀ ਦੋ ਸੌ ਦਾ ਨੋਟ ਯਾਰ।
ਨਹੀਂ ਧੱਕਾ ਨਾ ਕਰ, ਨਹੀਂ ਮੰਨ ਵੀ ਯਾਰ।
ਉਹ ਕਹਿ ਫਿਰ ਹੁਣ ਮੈਂ ਦੋ ਦੋ ਸੌ ਮੈਂ ਕੋਲੋਂ ਦੇ ਦੇਣਾ।
ਕਾਕਾ
ਲੈ ਯਾਰ
ਹਾਂ ਤੂੰ ਵੇਖ ਹੁਣ, ਫੜ
ਨਹੀਂ ਕੋਲੋਂ ਦਾ ਕਿਉਂ ਦੇ
ਬਸ
ਲਾ ਫੜ ਲਾ, ਲੈ ਮੈਂ ਤੈਨੂੰ ਕਦੋਂ ਰੋਕਦਾ।
ਆ ਲੈ ਆ ਵੇ ਦੋ ਸੌ ਮੈਨੂੰ ਕੋਲੋਂ ਦੇਣਾ ਪੈਂਦਾ, ਕਹਿੰਦਾ ਮੈਂ ਤਾਂ ਛੀ ਦੀ ਲਊਂਗਾ, ਲੈਣਾ ਦੇ ਦੇ ਨੇ।
ਹਾਂ ਛੀ ਦੀ ਲਊਂਗਾ, ਚੱਲ ਲਿਖਾਈ ਖੁਸ਼ ਹੋ ਕੇ ਕਰਾ ਦੂੰਗਾ ਬਸ, ਜਿਹੜੀ ਗੱਲ ਹੈ।
ਆ ਲੈ ਦੋ ਸੌ ਮੈਂ
ਹਾਂ ਤੈਨੂੰ ਊਰਾ ਪਰਾ ਛੀ ਦੇਤਾ ਬਸ।
ਆ ਲੈ ਫੜ ਲਾ, ਰੱਖ ਲਾ ਜੀ। ਉਹ ਮੈਨੂੰ ਨਾ ਦੋ ਸੌ ਪਾਓ ਮਿੰਟ ਵਾਲੀ ਯਾਰ।
ਇੱਧਰ ਨੂੰ ਹੋ ਜਾ ਮਾੜਾ ਜਿਹਾ, ਉਰੇ ਨੂੰ ਹੋ ਜਾ।
ਪੈਂਹਠ ਸੌ ਠੀਕ ਹੀ।
ਉਹ ਯਾਰ
ਉਹ ਫੜ ਲਾ ਗੁਰੂ, ਆਖਿਆ ਐ ਕਰੀ ਜਾਂਦਾ ਯਾਰ।
ਉਹ ਠੀਕ ਹੈ ਹੁਣ ਪੈਂਹਠ ਸੌ ਫਿਰ
ਉਹ ਫੜ ਲਾ, ਉਹ ਫੜ ਲਾ, ਉਹ
ਨਹੀਂ ਤੂੰ ਫੜ
ਮੈਂ
ਫੜ ਲਾ,
ਲਾ ਬਸ।
ਕਿੱਥੇ ਹੰਦ ਕਿੱਥੇ ਆ ਗਿਆ।
ਨਹੀਂ ਤੂੰ ਫੜ ਲਾ ਬਸ, ਤੈਨੂੰ ਬਾਹਲਾ ਨਹੀਂ ਕਹਿੰਦਾ
ਉਹ ਫੜ ਲਾ, ਤੇਰੀ ਜਿੱਤ ਆ ਓਏ, ਉਹ ਜਿੱਤ ਆ।
ਓਏ
ਆ ਲੈ ਯਾਰ ਲਿਖਾਈ ਤੋਂ ਕਰਾ ਕੋਈ ਨਾ।
ਲਿਖਾਈ ਮੈਂ ਕਰਾ ਦਿੰਦਾ, ਆ ਜਾ ਹੋਰ ਖੁਸ਼ ਹੋ ਕੇ ਦੇ ਦੇ ਬੱਕਰੀ ਲੈ। ਹਾਂ ਉਹੀ ਤਾਂ ਗੱਲ ਹੈ।
ਸੌ ਸੱਠ ਦਾ ਮੇਲਾ ਹੁੰਦਾ, ਮੈਨੂੰ ਵੀ ਤੜਕੇ ਗਿਆਰਾਂ ਹਜ਼ਾਰ ਦਿੰਦੇ, ਮੁੜ ਕੇ ਨੌ ਦੀ ਫੜਾਈ ਨਹੀਂ।
ਉਹ ਨਹੀਂ ਫਿਰ ਅਸਲੋ ਯਾਰ।
ਉਹੀ ਤਾਂ ਨਾ ਤੈਨੂੰ ਜਾਣਦਾ ਨਾ ਮੈਨੂੰ ਜਾਣਦਾ, ਮੈਂ ਤਾਂ ਸੌਦਾ ਕਰਾ ਦੇ। ਆਮਣੇ ਸਾਹਮਣੇ ਆਪਣਾ ਹੋਣਾ ਨਹੀਂ ਸੀਗਾ।
ਮੈਂ ਕਿਹੜਾ ਦਲਾਲੀ ਲੈਣੀ, ਮੈਂ ਤਾਂ ਰੇੜੇ 'ਚ ਬੈਠਾ ਸੀ। ਮੇਰਾ ਪਿੰਡ ਮੜਾਕ ਆ, ਇਹ ਉਹ ਪਤਾ ਨਹੀਂ ਕੰਜਰ ਦਾ ਕਿੱਥੋਂ ਦਾ
ਹਾਂ ਹਾਂ
ਓਏ ਅਸੀਂ ਵੀ
ਕੱਢਿਆ ਵੱਢਿਆ ਕੇ ਦੁੱਖ ਦੇਣ ਨੂੰ ਇਹਦੇ।
ਉਹ ਇਹ ਫੜ ਲਾ ਬਸ, ਸਹੀ ਆ ਤੈਨੂੰ
ਤੇ ਅਸੀਂ ਤਾਂ ਫਾਜ਼ਿਲਕਾ ਤੋਂ ਆਏ ਆ, ਕਿੱਥੋਂ ਆਏ ਆ?
ਤੂੰ ਫਾਜ਼ਿਲ ਕੇ ਤਾਂ ਹੈ ਨਾ,
ਤੈਨੂੰ ਉਹ ਜੀ ਗੱਲ
ਬੜੀ
ਇਸੇ ਕਰ
ਹੀ ਨਹੀਂ ਕਹੀ ਯਾਰ।
ਦੂਰੋਂ।
ਇਸੇ ਕਰਕੇ ਤੇਰਾ ਦੋ ਸੌ ਤੇ ਟਪਾਤਾ ਵੀ ਲਿਖਾਈ ਤੋਂ ਕਰਾ ਦੇ।
ਉਹ ਨਹੀਂ ਪੈਂਹਠ ਸੌ ਕਰਾ ਫਿਰ ਠੀਕ ਹੈ ਯਾਰ, ਮੰਨਿਆ ਕਰ।
ਓ ਮੰਨ ਵੀ ਤੂੰ ਫੜ ਲਾ ਯਾਰ, ਕਿਉਂ
ਉਹ ਨਹੀਂ ਠੀਕ ਹੈ ਯਾਰ, ਪੈਂਹਠ ਸੌ ਨਸਲੋ
ਉਹ ਦੋ ਸੌ ਦਾ ਨੋਟ ਦੇ ਦੇ ਯਾਰ।
ਨਹੀਂ ਮੈਂ
ਆ ਲੈ ਯਾਰ ਬਾਈ, ਬਾਹਠ ਸੌ ਦੀ ਹੋ ਗਈ ਲਿਖਾਈ ਆਪੋ ਆਪਣੀ ਬਸ।
ਕਿੱਥੇ ਯਾਰ। ਓ ਯਾਰ ਲੈ ਦੱਸ
ਲੈ
ਲਿਖਾਈ ਮੈਨੂੰ ਪਈ ਜਾਂਦੀ ਹੈ, ਲਿਖਾ ਦੇ ਆ ਜਾ ਬਾਈ ਯਾਰ।
ਦੋ ਸੌ ਰੁਪਇਆ ਦੇ ਦੇ ਬਸ,
ਇਹਨੂੰ
ਹੈ।
ਉਹਨੂੰ ਦੇ ਦੇ। ਬਾਹਠ ਸੌ ਦੀ ਹੋ ਗਈ ਲਿਖਾਈ ਆਪੋ
ਚਲੋ
ਲਿਖਾਈ ਆਪੋ ਆਪਣੀ ਆ।
ਆਪੋ ਆਪਣੀ ਆ। ਹੁਣ ਮੈਂ ਗੱਲ ਹੀ ਕਰ ਬੈਠਾ ਉਸੇ ਦੇ ਤੂੰ ਚੜਾ ਕੇ
ਲਿਖਾਈ ਅਖੇ ਆਪੋ ਆਪਣੀ ਆ,
ਆ ਜਾ ਬਾਈ
ਲਿਖਾਈ ਆਪੋ ਆਪਣੀ ਬਾਹਠ ਸੌ ਦੀ ਬਾਈ। ਓਏ
ਉਹਨੇ ਦੀ ਰਹਿ ਗਈ ਇਹਦਾ ਫਿਰ।
ਉਹਨੇ ਦੀ ਰਹਿ ਗਈ ਯਾਰ, ਇਹ ਥੋੜਾ ਯਾਰ ਹੋ ਗਿਆ ਯਾਰ, ਦੱਸ
ਕਿੰਨੇ ਸੌ ਤੈਨੂੰ ਇਕਾਹਠ ਸੌ ਪੱਲੇ ਪੈ ਗਿਆ,
ਆ ਇਹ
ਕਮਾਲ। ਨਹੀਂ ਯਾਰ ਫਿਰ ਨਹੀਂ ਯਾਰ ਨਾ
ਇਕਾਹਠ ਸੌ ਪੱਲੇ ਪੈ ਗਿਆ। ਲਿਆ ਬਾਈ ਫੜਾ ਯਾਰ, ਹੁਣ ਲੈ ਜਿਹਨੂੰ ਮਰਜ਼ੀ।
ਬਾਰਾਂ ਸੌ ਯਾਰ, ਇਹ ਤਾਂ ਫਿਰ ਉਹੀ ਗੱਲ ਹੋ ਗਈ।
ਤੈਨੂੰ ਬਾਹਠ ਸੌ ਤਰਦਾ ਦਵਾਈ ਇਹਨਾਂ, ਲਿਖਾਈ ਆਪੇ ਆਪੋ ਆਪਣੀ ਕਰਾ ਲਓ ਯਾਰ। ਤੇਰਾ ਸੌ ਵਧਾਏ, ਤੈਨੂੰ ਕੀ ਘਾਟਾ ਪਾਇਆ?
ਮੜਾ ਸਾਈਡ ਤੇ ਰਹੀਂ ਬਾਈ।
ਸੌ ਵਧ ਗਿਆ ਬਾਈ।
ਚਲੋ ਨਵੇੜੋ ਯਾਰ ਕੰਮ, ਨਵੇੜਦੇ ਨੇ।
ਆਇਆ ਰੇਟ
ਤੇਰੇ ਹੱਥ 'ਚ ਜਦੋਂ ਸੌਦਾ ਆ ਜਾਂਦਾ ਐਂ ਹੀ ਬਣਦੀ ਆ।
ਬਾਈ ਹੁਣ ਗਾਂ ਵਾਲਾ ਥੜੇ ਨਹੀਂ ਜਾਂਦਾ, ਦੋ ਸੌ ਤਾਂ ਖੋ ਕੇ ਫੜਾਇਆ।
ਕੋਲੇ ਖੜੇ ਤੋਂ ਲੱਗਿਆ ਤੇ ਪਰ ਫੇਰ ਵੀ ਤੂੰ ਪਰੇ ਨੂੰ ਖਿੱਚੀ ਜਾਂਦਾ ਕੰਮ।
ਆਇਆ ਯਾਰ ਬੋਲੀ ਤੇਰੇ ਕੋਈ ਨਹੀਂ, ਹੁਣ ਮੈਂ ਕੀ ਕਰਾਂ? ਦੁਬਾਰਾ ਕਰ ਦੇ ਦਾਂਗੇ। ਲਿਆ ਫੜਾ।
ਚੱਲ ਠੀਕ ਆ, ਜਵਾਬ ਆ ਹੁਣ ਤੁਹਾਡਾ, ਨਿਬੜਿਆ ਕੰਮ।
ਬੋਲੀ ਦੇ ਕੋਈ।
ਖਰਾਬ ਕਰਿਆ ਕਰੋ, ਵੀਡੀਓ ਨਹੀਂ ਬਣਾਉਣੀ ਨਾਲੇ।
ਨਹੀਂ ਨਹੀਂ ਵੀਡੀਓ ਨਹੀਂ ਤਾਂ ਸੌਦਾ ਹੁੰਦਾ ਹੀ ਹੁੰਦਾ ਤਾਂ ਤੁਸੀਂ ਕਰਦੇ ਯਾਰ ਸੌਦਾ ਸਿਰੇ ਕਾਹਤੋਂ ਨਹੀਂ ਚੜਾਉਂਦੇ ਤੁਸੀਂ?
ਅਸੀਂ ਆਪੇ ਕਰਾ ਲਾਂਗੇ ਯਾਰ, ਤੂੰ ਵੀਡੀਓ ਨਾ ਬਣਾਈ ਬਾਈ ਯਾਰ, ਨਾ ਬਣਾ।
ਚੱਲ ਕੋਈ ਨਹੀਂ ਕੋਈ ਨਹੀਂ।
ਆ ਲੈ ਲਿਖਾਈ ਉਹਨਾਂ ਦੀ ਹੈ। ਉਹ ਲਿਖਾਈ ਚਾ ਚੌਂਹਠ ਸੌ ਚ ਪੈ ਗਈ ਉਹਨਾਂ ਨੂੰ।
ਬਾਹਠ ਸੌ ਦਾ ਸੌਦਾ ਹੋ ਗਿਆ ਦੋਸਤੋ ਇੱਕ ਦਾ, ਤੇ ਲਿਖਾਈ ਉਹਨਾਂ ਨੇ ਕਰਾਉਣੀ। ਲਓ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਚੱਲਦਾ।
ਨੇੜੇ ਹੋ ਜਾ।
ਬੱਚਾ ਕਿਹੜਾ ਮਗਰ ਆ?
ਆ ਖੜਾ ਡੱਬਾ।
ਆਹ ਬੱਚਾ ਮਗਰ ਤੇ ਨਹਿਰੂ ਦੀ ਆ। ਨਹਿਰੂ ਤੇਰੀ ਆ ਬਾਈ? ਕੀ ਮੰਗਿਆ ਬਾਈ ਨਹਿਰੂ?
ਮੈਂ ਤਾਂ ਯਾਰ ਭਾਈ ਮੰਗੇ ਹੀ ਲੈਣ ਦੇਣ ਸੀ, ਕੋਈ ਵੀਹ ਨਹੀਂ ਮੰਗਿਆ, ਤੀਹ ਨਹੀਂ ਮੰਗਿਆ।
ਬਾਈ ਆ ਮੇਰੇ ਭਰਾ ਆਏ ਆਪਣਾ।
ਇਹ ਆਂਦਾ ਲਿਆ ਆ ਜਾ, ਮੈਂ ਸੋਲਾਂ ਹਜ਼ਾਰ ਦੀ ਦੇਣੀ ਹੈ।
ਕੀ ਮੰਗਿਆ? ਠੀਕ ਆ।
ਜੇ ਤੁਸੀਂ ਦੱਸ ਦਿਓ ਬੱਕਰੀ 'ਚ ਕੋਈ ਉਹ ਹੈ।
ਨਹੀਂ ਬੱਕਰੀ ਚੰਗੀ ਆ, ਬੱਕਰੀ ਨਹੀਂ ਮਾੜੀ ਬਾਈ।
ਹਾਂ, ਜੇ ਬੱਕਰੀ ਦਾ ਭਾਅ ਮਾੜਾ ਤਾਂ ਦੱਸੋ।
ਗੱਲ ਸੁਣ ਬਾਈ ਭੋਮਿਆ, ਇਹ ਬੰਦੇ ਆਏ ਆਪਣਾ ਚੈਨਲ ਵੇਖ ਕੇ, ਆਪਣਾ ਭੋਮੇ
ਹੂੰ ਠੀਕ ਆ ਬਾਈ,
ਧਾਰਾ ਮਾਰ ਯਾਰ ਬੱਕਰੀ ਕਿੱਥੋਂ ਮਰਜੀ
ਤੈਨੂੰ ਪਤਾ ਵੇਖ ਕੇ ਕਹਿੰਦਾ ਬਾਈ ਅਸੀਂ ਵਿਸ਼ਵਾਸ ਵੀ ਹੁੰਦਾ ਬੰਦੇ ਦਾ ਨਾ।
ਸਹੀ ਆ, ਸਹੀ ਆ,
ਐ ਬੰਬ ਵਾਂਗੂ ਭਰੂਗੀ।
ਬਿਲਕੁਲ ਬਿਲਕੁਲ
ਨਾਰੂ ਕਹਿੰਦਾ ਬਾਈ ਮੈਂ ਸੋਲਾਂ ਦੀ ਦੇਊਂਗਾ। ਨਾਰੂ ਸੋਲਾਂ ਦੀ ਕਹੀ,
ਠੀਕ ਆ।
ਸੋਲਾਂ ਦੀ ਕੋਈ ਵੀਹ ਨਹੀਂ ਮੰਗਿਆ,
ਮੈਂ ਇਹਨੂੰ ਚੁੱਪ ਕਰਕੇ ਕਿਹਾ ਚੌਦਾਂ ਹਜ਼ਾਰ ਦੀ ਬੱਕਰੀ ਦੇ, ਬਾਰਾਂ ਲਾਇਆ ਇਹਨੂੰ, ਤੇਰਾਂ ਲਾਇਆ, ਪੂਰੇ ਚੌਦਾਂ ਦੀ ਕਰ।
ਸਾਢੇ ਚੌਦਾਂ ਦੀ ਮੈਂ ਕਿਹਾ ਮੇਰੀ ਖਰੀਦ ਹੈ ਤੋਂਗਾ ਵਾਲੀਆਂ ਬੱਕਰੀ ਦੀ।
ਸਾਢੇ ਚੌਦਾਂ ਦੀਆਂ ਦਾ ਖਰੀਦ ਆ ਮੇਰੀ।
ਆਹ ਕਰਤੀ ਸਿੱਧੂ ਤੇਰੇ ਬੇਲੀਆਂ ਨੂੰ ਬੱਕਰੀ ਆ ਚੌਦਾਂ ਦੀ ਕਰਤੀ, ਚੌਦਾਂ ਹਜ਼ਾਰ।
ਮੈਂ ਕਿਹਾ ਜੇ ਘਟ ਜਾਓ ਬੱਕਰੀ ਘਰੇ ਮੜਵਾ ਦੀ ਯਾਰ।
ਉਹ ਭੈਣ ਜੋ ਗਰੰਟੀਆਂ ਵਾਲੀ ਆ ਸਾਰੇ ਹਨਾ।
ਅੱਜ ਮੜਵਾ ਦੀ, ਆਪਾਂ ਲੈਂਦੇ ਹੀ ਨਹੀਂ ਹੋਏ ਜੀ।
ਐ ਆ ਪੱਕੇ ਬੰਦਿਆਂ ਨੂੰ ਸੌਦੇ।
ਮੇਰੇ ਕੋਲ ਹੀ ਆਉਣਾ ਇਹਨੇ ਤਾਂ।
ਆ ਉਹਨਾਂ ਤੇ ਫੜਾ ਦੀ ਬੱਕਰੀ।
ਹਾਂ ਚੌਦਾਂ
ਨਹੀਂ ਭਾਈ ਯਾਰ, ਮੈਨੂੰ ਉਹਦੇ ਲੈਣ ਦੇਣ ਦੱਸ ਦੇ।
ਉੱਥੇ ਆ ਗਿਆ ਮੈਕ।
ਮੈਂ ਕਿਹਾ ਵੀ ਹੁਣ ਮੈਂ ਤਾਂ ਇੱਧਰ ਹੀ ਰਹੂੰ।
ਹੋ ਜਾ ਫਿਰ, ਉਹ ਜਿਵੇਂ ਆਪ ਕਰਦਾ ਹੁੰਦਾ ਬੜਾ ਫਿਰ।
ਲੈ ਖਾਣ ਵਾਂਗੂ ਲੈ ਹੁਣ ਮੋੜੂ ਮੜਾਊ ਇੱਧਰ ਆ ਜਾ।
ਨਹੀਂ ਭਰਾ, ਘਾਟਾ ਪਾ ਕੇ ਤਾਂ ਨਹੀਂ ਛੱਡਣੀ।
ਉਹ ਜਾਇਜ਼ ਜੇ ਕਰ ਦਿਓ ਯਾਰ, ਜੇ ਕੋਈ ਘਾਟਾ ਵਾਧਾ ਜੇ ਮਾੜਾ ਮੋਟਾ ਹੈਗਾ ਕਸਰ ਤਾਂ।
ਚੌੜਾ ਹੋਈ ਜਾਂਦਾ ਹੁਣ ਆਪਦੀ ਵਾਰੀ।
ਚੌੜਾ ਹੋਈ ਜਾਂਦਾ।
ਆ ਲੱਕੇ ਹੁਣ ਆਊ ਲੋੜ ਤੇਰੇ।
ਨਹੀਂ ਯਾਰ,
ਆਊਗਾ ਨਾ ਯਾਰ ਬਈ ਕਿੰਨੇ ਲਾਏ? ਜਮਾ ਘੱਟ ਲਾਇਓ।
ਚੌਦਾਂ ਹਜ਼ਾਰ ਲਾਇਆ ਬਾਈ, ਮੈਂ ਸੋਲਾਂ ਦੀ ਕਹਿਤੀ, ਮੰਗਿਆ ਹੀ ਸੋਲਾਂ।
ਉਹ ਗੱਲ ਸੁਣ ਲੈ, ਉਹ ਇੱਧਰ ਧਿਆਨ ਧਰ ਲੈਣ, ਚੁੱਪ ਕਰਕੇ ਮੇਰੀ ਸੁਣ ਗੱਲ, ਬੰਦੇ ਪੱਕੇ
ਇਹਨੂੰ ਰਹੀ ਬਾਈ ਮਾੜਾ ਜਿਹਾ।
ਜੇ ਤਾਂ ਬਾਈ ਘੱਟ ਵਾਲੇ ਹੋਏ ਤਾਂ ਮੋੜੂ,
ਬੰਦੇ, ਮੈਂ ਕੋਈ ਘਟਣਾ ਨਹੀਂ ਹੋਰ, ਮੈਂ ਇੱਕ ਰੁਪਈਆ ਨਹੀਂ ਪਾਉਣਾ, ਜਾਂ ਬੱਕਰੀ ਦੇ ਦੀ ਜਾਂ ਰੱਖ ਲਈ ਕਿ ਨਹੀਂ ਬਾਈ,
ਨਾ ਪਾਈ ਫਿਰ ਯਾਰ, ਨਾ ਪਾਈ।
ਹੂੰ
ਇੱਕੋ ਹੀ ਗੱਲ ਸਾਢੇ ਚੌਦਾਂ ਦੀ ਕਰ ਜਾਂ ਹੋ ਗਈ, ਜਾ ਲੈ ਜਾ
ਨਹੀਂ ਹੁੰਦੀ ਬਾਈ, ਨਹੀਂ
ਹੋ ਗਈ ਯਾਰ,
ਬੱਕਰੀ
ਓ ਯਾਰ ਹੋ ਗਈ ਯਾਰ।
ਲਿਆਣੀ ਹੈ। ਇੱਕ ਗੱਲ, ਇੱਕ ਗੱਲ ਸੁਣ ਲਾ,
ਹੋ ਗਈ ਯਾਰ।
ਹਾਂ ਤੇਰਾ ਭਲਾ ਜੇ ਤੇਰਾ
ਜੇ ਲਿਆਣੀ ਹੈ ਸਾਢੇ ਪੰਦਰਾਂ ਦੀ ਦੇਊਂਗਾ। ਲੈ
ਉਹ ਪੂਰੇ ਪੰਦਰਾਂ ਦੀ ਹੋ ਗਈ, ਲਿਖਾਈ ਕਰਾ ਦੀ।
ਚੱਕ, ਉਹ ਤੀਜਾ ਬਾਲੀ ਮਾਰ ਗਿਆ।
ਉਹ ਚੰਗੀ ਆ ਬੱਕਰੀ
ਚੱਕ ਛੱਡ ਦੇ।
ਲੈ ਬਾਈ ਵਿਖਾਈਏ ਬੱਕਰੀ। ਲੈ ਵੀ ਬਾਈ, ਕਿਹੜਾ ਪਿੰਡ ਆਪਣਾ?
ਆ, ਧਾਰਾ ਮਾਰ ਲਾ ਦੀ।
ਪਿੰਡ ਆਪਣਾ ਮਾਹੂਆਣਾ ਬੋਲ।
ਮਾਹੂਆਣਾ ਬੋਦਲਾ। ਲੈ ਵੀ ਬਾਈਆਂ ਨੇ ਬੱਕਰੀਆਂ ਅੱਜ ਕਾਰੀ ਖਰੀਦੀਆਂ ਤੇ ਬੱਕਰੀ ਵੀ ਚੰਗੀ ਆ, ਨਹਿਰੂ ਨੇ
ਜਿਉਂਦਾਰਾ ਜਿਉਂਦਾਰਾ
ਉਹ ਸਾਰੀਆਂ ਸੁਣੀਆਂ ਹੀ ਦਵਾਈਆਂ ਇਹਨਾਂ ਨੂੰ।
ਖਰੀਦੀ ਆ। ਵਾਹ ਬਾਈ ਵਾਹ।
ਟ੍ਰੇਨਿੰਗ ਲੈ ਕੇ ਗਏ ਬਈ
ਹੈਂਜੀ
ਇੱਕ ਥਾਂ ਨਾਲ ਚੌਂਕੀ ਦੇ ਟ੍ਰੇਨਿੰਗ ਦੇ ਮਾਲਕ।
ਆਪਣੇ ਤੋਂ ਟ੍ਰੇਨਿੰਗ ਲੈ ਕੇ ਗਏ।
ਠੀਕ ਆ ਯਾਰ, ਠੀਕ ਆ ਫਿਰ,
ਆਪਣੇ ਚੈਨਲ ਤੇ ਟ੍ਰੇਨਿੰਗ ਲਈ ਜਾਂਦਾ।
ਠੀਕ ਆ ਜੀ, ਠੀਕ ਆ ਜੀ।
ਜਿਹੜੀਆਂ ਮੱਝਾਂ ਘਰੇ ਖੜੀਆਂ ਸਾਰੀਆਂ ਵੇਚ ਦਿਓ, ਬੱਕਰੀਆਂ
ਉਹ ਥਾਣ ਬਦਲ ਦੇ ਬਾਈ ਇਹਦਾ।
ਵੇਚ ਦਿਓ, ਬੱਕਰੀਆਂ ਰੱਖੋ।
ਰੱਖੋ ਸਾਰੇ ਜਣੇ। ਮੱਝਾਂ ਬੱਕਰੀਆਂ ਬੱਕਰੀਆਂ ਰੱਖੋ, ਮੱਝਾਂ ਸਾਰੀਆਂ ਵੇਚ, ਗਾਈਆਂ ਗੁਈਆਂ ਚੱਕ ਦਿਓ।
ਬਾਹਰ ਤੋਂ ਹੀ ਦੇ ਦਿੱਤੀ ਉਹਨਾਂ ਨੇ ਇੱਕ ਬੱਕਰੀ।
ਸਹੀ ਯਾਰ, ਐਵੇਂ ਹੀ।
ਪੁੱਛ ਲਓ ਪੰਜ।
ਉੱਠਦੀ ਮੈਂ ਅਗਲੀ ਪੱਟ ਕਰ ਪੰਜ ਹਜ਼ਾਰ ਦੀ ਦੇਖੀ ਦੁਬਾਰਾ।
ਹਾਂ ਬਾਈ, ਦਿਓ ਪੈਸੇ। ਉਹ ਗੂਗਲ ਪੇ ਕਰਨੇ ਆ।
ਓਏ ਇਹਦੀ ਗੱਲ ਸੁਣ, ਬੱਕਰੀ ਵਿਖਾਈ ਇਹਨੂੰ, ਇਹਨੂੰ ਬੱਕਰੀ ਵਿਖਾ, ਵੱਡੀ ਬੱਕਰੀ ਵੇਖ।
ਚੱਲ ਇਹਨੂੰ ਉਹ ਤੋਂ ਲਵਾਉਣਾ ਦੇ। ਵੇਖੋ ਇੱਕ ਬੱਕਰੀ ਹੋਰ ਕੱਚੀਆਂ ਗਿਆਨੀ
ਓਏ ਇਹਦੇ ਗੂਗਲ ਪੇ ਕਰਨੇ ਪੈਸੇ ਬਾਈ।
ਓਏ ਤੂੰ ਪੰਦਰਾਂ ਇੱਧਰ ਬੰਨ ਕੇ ਮੇਮਣਾ
ਪੈਸੇ ਬਾਈ ਉਹਨੂੰ ਕਰਾ ਦੇ, ਆਮਣੇ ਕਰਨੇ ਤਾਂ ਲੈ ਲਈ।
ਠੀਕ ਆ ਜੀ, ਠੀਕ ਆ, ਓਕੇ।
ਵੇਚ।
ਇਹ ਭੱਜਦੀ ਆ।
ਪੰਜ ਦੀ ਪੁੱਛ ਲੈ ਗਿਆਨੀ ਨੂੰ।